ਦਰਅਸਲ ਇਹਦੀ ਜਿਹੜੀ ਪਿਛਲੀ ਜੜ ਆ, ਇਹ ਵਰਲਡ ਲੈਵਲ ਦੀ ਸਮੱਸਿਆ।
ਅੱਛਾ ਜੀ।
ਜਿਹੜੀ ਆਰਥਿਕ ਸਮੱਸਿਆ ਨਾ ਕੋਵਿਡ ਤੋਂ ਬਾਅਦ ਆਈ ਆ ਸਾਰੇ ਦੇਸ਼ਾਂ 'ਚ। ਪ੍ਰੋਟੈਸਟ ਕਰਨਾ ਉਹਨਾਂ ਦਾ ਹੱਕ ਆ, ਹਨਾ, ਅਧਿਕਾਰ ਆ, ਉਹਨਾਂ ਦਾ ਦੇਸ਼ ਆ, ਉਹ ਸਰਕਾਰ ਦੇ ਅੱਗੇ ਆਪਦਾ ਰੋਸ ਜ਼ਾਹਰ ਕਰ ਰਹੇ ਆ ਤੇ ਇਹ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਗੀ ਵੀ ਉਹ ਕਿਉਂ ਕਰ ਰਹੇ।
ਹੁਣ ਪ੍ਰੋਬਲਮ ਕੀ ਹੈ ਸਰਕਾਰ ਨੂੰ? ਕਿਉਂਕਿ ਜਦੋਂ ਤਾਂ ਬੂਸਟ ਅਪ ਇਕਨੋਮੀ ਕਰਨੀ ਹੁੰਦੀ ਹੈ, ਉਦੋਂ ਤਾਂ ਇਹ ਚੀਜ਼ਾਂ ਕੰਸੀਡਰ ਕਰ ਲੈਂਦੇ ਆ, ਹਨਾ, ਪਰ ਹੁਣ ਉਹਨਾਂ ਨੂੰ ਕਿਉਂ ਇਦਾਂ ਲੱਗਦਾ ਹੈ ਕਿ ਉਹਨਾਂ ਦੇ ਜੌਬਾਂ ਜਾਂ ਹੋਰ ਚੀਜ਼ਾਂ ਵਾਸਤੇ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ?
ਲੋੜ ਕਾਢ ਦੀ ਮਾਂ।
ਹਾਂ,
ਜੇ ਆਪਾਂ ਕਹੀਏ ਵੀ ਲੇਬਰ ਧੱਕੇ ਨਾਲ ਪੰਜਾਬ ਚ ਆਈ ਆ, ਨਹੀਂ ਆਈ, ਪੰਜਾਬ ਨੂੰ ਵੀ ਉਹਦੀ ਲੋੜ ਸੀ, ਹਨਾ।
ਲੋੜ ਸੀ ਦੋਨੇ ਪਾਸੇ।
ਉਹ ਪ੍ਰੋਟੈਸਟ ਤੁਹਾਡੇ ਬਾਰ ਅੱਗੇ ਆ ਕੇ ਨਹੀਂ ਕਰ ਰਹੇ, ਤੁਹਾਡੇ ਅੱਗੇ ਨਹੀਂ ਕਰ ਰਹੇ, ਉਹ ਆਪਦੀ ਸਰਕਾਰ ਅੱਗੇ ਕਰ ਰਹੇ ਆ।
ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਵਾਰੀ ਫੇਰ ਤੁਹਾਡੇ ਆਪਣੇ podcast ਦੇ ਵਿੱਚ ਜੀ। ਤੇ ਅੱਜ ਅਸੀਂ ਬੈਠੇ ਹੋਏ ਹਾਂ ਜੀ ਸਰਦਾਰ ਅਵਤਾਰ ਸਿੰਘ ਖੋਸਾ ਭਾਜੀ ਕੋਲੇ। ਅੱਜ ਦਾ ਸਾਡਾ ਵਿਸ਼ਾ ਇਹ ਹੈ ਜੀ, ਜੋ 31 ਅਗਸਤ ਨੂੰ ਇੱਕ ਪ੍ਰੋਟੈਸਟ ਹੋਣ ਜਾ ਰਿਹਾ, ਉਹਦੇ ਬਾਰੇ ਕਈ ਤਰ੍ਹਾਂ ਦੀਆਂ ਗੱਲਾਂ ਮਾਰਕੀਟ 'ਚ ਚੱਲ ਰਹੀਆਂ ਨੇ ਕਿ ਇਹ ਪ੍ਰੋਟੈਸਟ ਕਿਉਂ ਹੋ ਰਿਹਾ ਤੇ ਇਹਦੇ ਮਗਰ ਕਾਰਨ ਕੀ ਕੀ ਹੈ। ਇਹਦੀ ਥੋੜ੍ਹੀ ਜਿਹੀ ਜ਼ਿਆਦਾ ਜਾਣਕਾਰੀ ਲੈਣ ਵਾਸਤੇ, ਥੋੜ੍ਹਾ ਡੀਪਰ ਜਾਣ ਵਾਸਤੇ ਆਪਾਂ ਖੋਸਾ ਸਾਹਿਬ ਨੂੰ ਪਹਿਲਾਂ ਸ਼ੁਕਰੀਆ ਅਦਾ ਕਰਦੇ ਹਾਂ, ਉਹਨਾਂ ਨੇ ਸਾਡੇ ਲਈ ਟਾਈਮ ਕੱਢਿਆ। ਫਿਰ ਆਪਾਂ ਹੋਰ ਥੋੜ੍ਹਾ ਡੀਪਰ ਜਾਂਦੇ ਹਾਂ ਤਾਂ ਜੋ ਆਪਾਂ ਇੱਕ ਇਨਫੋਰਮੇਸ਼ਨ ਨੌਲੇਜ ਇਕੱਠੀ ਕਰ ਸਕੀਏ ਕਿ ਸਾਡੇ ਬਣਦੇ ਹੱਕ ਜਾਂ ਬਣਦੇ ਅਧਿਕਾਰ ਕੀ, ਅਸੀਂ ਕੀ ਕਰ ਸਕਦੇ, ਕੀ ਨਹੀਂ ਕਰ ਸਕਦੇ। ਤਾਂ ਇਸ ਬਾਰੇ ਜਾਣਕਾਰੀ ਵਾਸਤੇ ਸਰਦਾਰ ਅਵਤਾਰ ਸਿੰਘ ਖੋਸਾ ਭਾਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਫੇਰ ਤੁਸੀਂ ਸਾਡੇ ਲਈ ਵੈਲਿਊਬਲ ਟਾਈਮ ਕੱਢਿਆ ਜੀ, ਤੇ ਜੀ ਆਇਆਂ ਨੂੰ ਜੀ।
ਧੰਨਵਾਦ ਜੀ ਡਾਕਟਰ ਸਾਹਿਬ। ਦਰਅਸਲ ਜਿਹੜਾ 31 ਅਗਸਤ ਵਾਲੀ ਚਰਚਾ ਚੱਲ ਰਹੀ ਹੈ, ਹਨਾ, ਪੂਰੇ ਆਲ ਓਵਰ ਆਸਟ੍ਰੇਲੀਆ ਦੇ ਵਿੱਚ ਹੀ ਪ੍ਰੋਟੈਸਟ ਕਰਨ ਬਾਰੇ ਹੋ ਰਹੀ ਹੈ, ਹਨਾ।
ਹਾਂਜੀ
ਦੇਖੋ, ਜਿਹੜਾ ਇਹ ਮਨੁੱਖੀ ਸੁਭਾਅ ਹੈ ਨਾ, ਜਿੱਥੇ ਕੋਈ ਪੈਦਾ ਹੋਇਆ ਹੁੰਦਾ, ਜਿੱਥੇ ਕੋਈ ਜੰਮਿਆ ਪਲਿਆ ਜਵਾਨ ਹੋਇਆ, ਉਹਨੂੰ ਆਪਦਾ ਇਲਾਕਾ ਸਮਝਦਾ ਵੀ ਸਾਡੇ ਆਏ, ਹਨਾ।
ਹਾਂਜੀ, ਬਿਲਕੁਲ। ਹੁਣ ਇੱਥੋਂ ਦੇ ਬੋਰਨ ਕਰੇ ਸਾਡਾ ਦੇਸ਼ ਹੈ ਨਾ। ਹਾਂ,
ਹਾਂ, ਜਿਵੇਂ ਉਦਾਹਰਨ ਆਪਣੇ ਸਾਹਮਣੇ ਆ, ਵੇਖੋ ਪੰਜਾਬ ਦੇ ਵਿੱਚ ਆਪਾਂ ਪੰਜਾਬੀ ਭਾਈਚਾਰਾ, ਇਹ ਤਾਂ ਦੇਸ਼ ਦੀ ਗੱਲ ਆ, ਆਪਣੇ ਤਾਂ ਦੂਜੇ ਸਟੇਟਾਂ 'ਚੋਂ ਜਿਹੜੇ ਉੱਠ ਕੇ ਆਉਂਦੇ ਆ ਲੋਕ, ਅਸੀਂ ਉਹਨਾਂ 'ਤੇ ਵੀ ਕਈ ਵਾਰੀ ਇਰੀਟੇਟ ਹੋ ਜਾਂਦੇ ਆ ਵੀ ਇਹਨਾਂ ਨੇ ਆ ਕੇ ਜੀ ਸਾਡੇ ਕੰਮ ਖੋਹ ਲਏ ਆ, ਹਨਾ, ਇਹਨਾਂ ਨੇ ਆ ਕੇ ਸਾਡੀ ਲੇਬਰ ਖੋਹ ਲਈ ਆ।
ਆਪ ਇੰਡੀਆ। ਹਾਂ ਹਾਂ,
ਜਿਵੇਂ ਹੁਣ ਵੀ ਵਰਤਮਾਨ ਸਮੇਂ ਦੇ ਵਿੱਚ ਪੰਜਾਬ ਸਰਕਾਰ ਨੇ ਕਾਫੀ ਜਿਹੜੀਆਂ ਨੌਕਰੀਆਂ ਨੇ ਦੂਜੀਆਂ ਸਟੇਟਾਂ ਦਿਆਂ ਨੂੰ ਦਿੱਤੀਆਂ, ਜ਼ਿਆਦਾਤਰ ਦਿੱਲੀ ਵਾਲਿਆਂ ਨੂੰ ਦਿੱਤੀਆਂ, ਹਨਾ।
ਹੂੰ,
ਪੰਜਾਬ ਵਾਲੇ ਹਾਲਾਂਕਿ ਹੈ ਤਾਂ ਉਹ ਭਾਰਤ ਦੇ ਵਸਨੀਕ ਹੀ, ਹੈ ਨਾ, ਉਹਨਾਂ ਦੀ ਜਿਹੜੀ ਰਾਸ਼ਟਰੀਅਤਾ ਪੰਜਾਬ ਵਾਲਿਆਂ ਦੀ ਅਤੇ ਦਿੱਲੀ ਵਾਲਿਆਂ ਦੀ ਸੇਮ ਆ, ਪਰ ਪੰਜਾਬ ਵਾਲੇ ਉਹਦੇ 'ਤੇ ਹੱਕ ਸਮਝਦੇ ਆਪਦੀ ਸਟੇਟ ਵਾਲੀ ਗੱਲ, ਹੈ ਨਾ।
ਬਿਲਕੁਲ, ਹਾਂ,
ਜਿਵੇਂ ਕੁਛ ਕਾਨੂੰਨ ਵੀ ਬਣੇ ਹੋਏ ਨੇ ਭਾਰਤ ਦੇ ਵਿੱਚ ਵੀ ਰਾਜਸਥਾਨ 'ਚ ਜ਼ਮੀਨ ਖਰੀਦਣ ਬਾਰੇ, ਹਿਮਾਚਲ 'ਚ ਜ਼ਮੀਨ ਖਰੀਦਣ ਬਾਰੇ, ਪੰਜਾਬ 'ਚ ਖਰੀਦੀ ਜਾ ਸਕਦੀ ਹੈ, ਕੋਈ ਵੀ ਸਟੇਟ ਦਾ ਖਰੀਦ ਸਕਦਾ, ਆਪਾਂ ਦੂਜੀ ਸਟੇਟ 'ਚ ਨਹੀਂ ਪੰਜਾਬੀ ਖਰੀਦ ਸਕਦੇ। ਜਿਵੇਂ ਹੁਣ ਆਸਟ੍ਰੇਲੀਆ ਦੇ ਜਿੰਨੇ ਵਸਨੀਕ ਨੇ, ਇਹ ਜਿਹੜਾ 31 ਤਰੀਕ ਨੂੰ ਆਪਦਾ ਪ੍ਰੋਟੈਸਟ ਕਰਨ ਜਾ ਰਹੇ ਨੇ, ਦਰਅਸਲ ਇਹਦੀ ਜਿਹੜੀ ਪਿਛਲੀ ਜੜ ਆ, ਇਹ ਵਰਲਡ ਲੈਵਲ ਦੀ ਸਮੱਸਿਆ, ਜਿਹੜੀ ਆਰਥਿਕ ਸਮੱਸਿਆ ਨਾ ਕੋਵਿਡ ਤੋਂ ਬਾਅਦ ਆਈ ਆ ਸਾਰੇ ਦੇਸ਼ਾਂ ਦੀ, ਹਨਾ।
ਅੱਛਾ ਜੀ। ਹੂੰ ਹੂੰ
ਨੌਕਰੀਆਂ ਸਾਰੇ ਕਿਤੇ ਹੀ ਘਟੀਆਂ, ਆਰਥਿਕ ਪੱਖ ਸਾਰੇ ਦੇਸ਼ਾਂ ਦਾ ਹੀ ਡਾਊਨ ਹੋਇਆ, ਹਨਾ।
ਬਿਲਕੁਲ
ਇਹ ਕਲੇਸ਼ ਜਿਵੇਂ ਭਰਾਵਾਂ 'ਚ ਵੀ ਉਦੋਂ ਪੈਂਦਾ ਹੁੰਦਾ ਜਦੋਂ ਆਮਦਨ ਘੱਟ ਜੇ, ਹਨਾ, ਪਰਿਵਾਰਾਂ 'ਚ ਵੀ ਕਲੇਸ਼ ਉਦੋਂ ਪੈਂਦਾ ਜਦੋਂ ਆਮਦਨ ਘੱਟ ਹੋਵੇ। ਨੌਕਰੀਆਂ ਵਰਲਡ ਲੈਵਲ 'ਤੇ ਹੀ ਘਟੀਆਂ ਨੇ, ਹਨਾ। ਆਰਥਿਕ ਤੌਰ 'ਤੇ ਸਾਰੇ ਦੇਸ਼ਾਂ 'ਚ ਇਹ ਕਮਜ਼ੋਰੀ ਆਈ ਹੈ, ਹਨਾ। ਉਹ ਫਿਰ ਇਹਨਾਂ ਨੂੰ ਇਉਂ ਲੱਗਦਾ ਜਿੰਨੇ ਆਸਟ੍ਰੇਲੀਆ ਦੇ ਵਸਨੀਕ ਨੇ ਕਿ ਵੀ ਜਿਹੜੇ ਵਿਦੇਸ਼ਾਂ ਤੋਂ ਆ ਗਏ ਨੇ, ਦੂਸਰੇ ਦੇਸ਼ਾਂ ਤੋਂ ਇੱਥੇ ਆ ਕੇ ਪੜ੍ਹਨ ਲੱਗ ਗਏ ਨੇ, ਇੱਥੇ ਆ ਕੇ ਨੌਕਰੀਆਂ ਕਰ ਰਹੇ ਨੇ, ਵੀ ਸਾਡੇ ਬੱਚਿਆਂ ਨੂੰ ਐਡਮਿਸ਼ਨ ਨਹੀਂ ਪ੍ਰੋਪਰ ਮਿਲ ਰਹੀ, ਦੂਜੇ ਦੇਸ਼ਾਂ ਦੇ ਇੰਟੈਲੀਜੈਂਟ ਬੱਚੇ ਉਹ ਲੈ ਰਹੇ ਨੇ, ਸਕਾਲਰਸ਼ਿਪ ਲੈ ਰਹੇ ਨੇ, ਹੈ ਨਾ, ਇੱਥੇ ਕਈ PhD ਕਰ ਰਹੇ ਨੇ ਅਤੇ ਨੌਕਰੀਆਂ ਉਹ ਕਰ ਰਹੇ ਨੇ।
ਬਿਲਕੁਲ,
ਟਰੇਡ ਦੇ ਵਿੱਚ ਆਪਣੇ ਬਹੁਤ ਜ਼ਿਆਦਾ ਦੂਸਰੇ ਦੇਸ਼ਾਂ ਤੋਂ, ਇਕੱਲਾ ਪੰਜਾਬ ਜਾਂ ਭਾਰਤ ਨਹੀਂ, ਸ਼੍ਰੀਲੰਕਾ, ਨੇਪਾਲ, ਭੂਟਾਨ ਸਾਰੇ, ਹੈ ਨਾ, ਕਿਉਂਕਿ ਇਹਨਾਂ ਦਾ ਆਲ ਓਵਰ ਵਿਦੇਸ਼ੀਆਂ ਬਾਰੇ ਇਹਨਾਂ ਦਾ ਵਿਚਾਰ ਆ ਵੀ ਅਸੀਂ ਆਪਦਾ ਪ੍ਰੋਟੈਸਟ ਕਰਨਾ।
ਹਾਂ ਬਿਲਕੁਲ,
ਪ੍ਰੋਟੈਸਟ ਕਰਨਾ ਉਹਨਾਂ ਦਾ ਹੱਕ ਆ, ਹੈ ਨਾ, ਅਧਿਕਾਰ ਆ, ਉਹਨਾਂ ਦਾ ਦੇਸ਼ ਆ, ਉਹ ਸਰਕਾਰ ਦੇ ਅੱਗੇ ਆਪਦਾ ਰੋਸ ਜ਼ਾਹਰ ਕਰ ਰਹੇ ਆ ਅਤੇ ਇਹ ਕੋਈ ਪੈਨਿਕ ਹੋਣ ਵਾਲੀ ਗੱਲ ਨਹੀਂ ਗੀ ਵੀ ਉਹ ਕਿਉਂ ਕਰ ਰਹੇ ਨੇ, ਹੈ ਨਾ।
ਹਾਂ ਹੂੰ
ਅਤੇ ਜਿਹੜਾ ਉਹਨਾਂ ਦਾ ਕਰਨਾ ਉਹਨਾਂ ਦਾ ਅਧਿਕਾਰ ਆ, ਆਪਦੀ ਸਰਕਾਰ ਮੂਹਰੇ ਉਹ ਗੱਲ ਨਹੀਂ ਰੱਖਣਗੇ ਤਾਂ ਕਿਹਦੇ ਮੂਹਰੇ ਰੱਖਣਗੇ, ਹੈ ਨਾ।
ਹਾਂ। ਨਹੀਂ ਖੋਸਾ ਸਾਹਿਬ, ਮੈਂ ਨਾ ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਮੈਂ ਇਹ ਜਿਹਨੂੰ ਕੰਪੇਅਰ ਕਰਨਾ ਚਾਹੁੰਦਾ, ਜਿੱਦਾਂ ਤੁਸੀਂ ਇੰਡੀਆ ਦੀ ਐਗਜ਼ਾਮਪਲ ਦਿੱਤੀ ਹੈ ਨਾ ਕਿ ਜਿੱਦਾਂ ਭਈਏ ਆ ਗਏ ਜਾਂ ਹੋਰ ਕਿਸੇ ਕਮਿਊਨਿਟੀ ਦੇ ਬੰਦੇ ਆ ਗਏ, ਆਪਾਂ ਉਹਨਾਂ ਨੂੰ ਇਰੀਟੇਟ ਹੋਣ ਲੱਗ ਗਏ ਨਾ, ਆਪਾਂ ਦੇ ਮਨ 'ਚ ਵੀ ਆ ਜਾਂਦਾ ਵਿਚਾਰ, ਪਰ ਉਹਦੇ 'ਚ ਨਾ ਬਹੁਤ ਵੱਡਾ ਡਿਫਰੈਂਸ ਹੈ, ਕਿਉਂਕਿ ਉਹ ਲੋਕ ਸਿਰਫ ਟ੍ਰੇਨ 'ਤੇ ਚੜ੍ਹ ਕੇ ਆ ਜਾਂਦੇ ਨੇ, ਕਿਉਂਕਿ ਉਹਨਾਂ ਦਾ ਪਹਿਲਾਂ ਕੋਈ ਐਂਸੈਸਟਰ ਕੰਮ ਕਰਦਾ ਹੁੰਦਾ, ਫਿਰ ਉਹ ਅਗਾਂਹ ਜਨਰੇਸ਼ਨ ਟੂ ਜਨਰੇਸ਼ਨ ਹੀ ਕੰਮ ਕਰਦੇ ਰਹਿੰਦੇ ਨੇ। ਪਰ ਜਿਹੜੇ ਆਪਣੀ ਕਮਿਊਨਿਟੀ ਜਾਂ ਹੋਰ ਜਿਹੜੇ ਓਵਰ ਸਟੂਡੈਂਟ ਨੇ ਕਿਸੇ ਵੀ ਦੇਸ਼ ਦੇ, ਹੈ ਨਾ, ਉਹ ਪਹਿਲਾਂ ਤਾਂ ਆ ਕੇ ਫੀਸਾਂ ਭਰਦੇ ਨੇ, ਹੈ ਨਾ, 2-2 3-3 ਸਾਲ, ਫਿਰ ਫੀਸਾਂ ਭਰਨ ਤੋਂ ਬਾਅਦ ਉਹ ਆਪਣੀ PR ਦੀ ਐਪਲੀਕੇਸ਼ਨ ਲਾਉਂਦੇ ਨੇ, ਫਿਰ ਸਿਟੀਜ਼ਨਸ਼ਿਪ ਦੇ ਲਾਉਂਦੇ ਨੇ। ਕਹਿਣ ਦਾ ਭਾਵ ਉਸ ਦੌਰਾਨ 3-4 ਸਾਲ ਬਾਅਦ ਉਹ ਬਹੁਤ ਜ਼ਿਆਦਾ ਅਮਾਊਂਟ 'ਚ ਪੈਸਾ ਖਰਚ ਚੁੱਕੇ ਹੁੰਦੇ ਨੇ, ਜਿਹੜਾ ਕਿਤੇ ਨਾ ਕਿਤੇ ਉਸ ਸਰਕਾਰ ਦੀ ਇਕੋਨਮੀ ਨੂੰ ਬੂਸਟ ਅਪ ਤਾਂ ਕਰਦਾ ਹੀ ਕਰਦਾ, ਹੈ ਨਾ, ਇਹਦੇ 'ਚ ਕੋਈ ਦੋ ਰਾਏ ਨਹੀਂ। ਆਪਾਂ ਜਦੋਂ ਕੰਪੇਅਰ ਕਰਦੇ ਹਾਂ ਕਿਸੇ, ਜਿੱਦਾਂ ਆਪਾਂ ਇੰਡੀਆ 'ਚ ਕੰਪੇਅਰ ਕਰਦੇ ਹਾਂ, ਇਸ ਕੰਪੈਰੀਟਿਵ ਦੇ ਹਿਸਾਬ ਨਾਲ ਇਹ ਪਹਿਲਾਂ ਵੀਜ਼ਾ ਅਲਾਟ ਕਰਦੇ ਨੇ, ਆਪਾਂ ਤਾਂ ਕੋਈ ਵੀਜ਼ਾ ਨਹੀਂ ਦਿੰਦੇ, ਉਹ ਤਾਂ ਜਦੋਂ ਮਰਜ਼ੀ ਆ ਜਾਂਦੇ ਨੇ, ਉਹਨਾਂ ਦੀ ਕੋਈ ਲਿਮਟ ਨਹੀਂ ਹੈਗੀ, ਨਾ ਏਜ ਨਾ ਕੋਈ ਐਜੂਕੇਸ਼ਨ, ਹੈ ਨਾ। ਇੱਥੇ ਸਰਕਾਰ ਨੂੰ ਸਾਰਾ ਕੁਝ ਪਤਾ ਹੁੰਦਾ, ਪਰ ਜਦੋਂ ਸਰਕਾਰ ਕੋਈ ਵੀ ਪਾਲਿਸੀ ਬਣਾਉਂਦੀ ਹੈ ਤਾਂ ਉਹ ਸਾਰਿਆਂ ਨੂੰ ਚੀਜ਼ਾਂ ਨੂੰ ਮੱਦੇਨਜ਼ਰ ਰੱਖ ਕੇ ਬਣਾਉਂਦੀ ਹੈ ਨਾ। ਮੈਂ ਇਹ ਜਾਣਨਾ ਚਾਹੁੰਦਾ ਕਿ ਇਹ ਲੋਕਾਂ ਨੂੰ ਹੁਣ ਪ੍ਰੋਬਲਮ ਕੀ ਹੈ ਸਰਕਾਰ ਨੂੰ, ਕਿਉਂਕਿ ਜਦੋਂ ਤਾਂ ਬੂਸਟ ਅਪ ਇਕੋਨਮੀ ਕਰਨੀ ਹੁੰਦੀ ਹੈ ਉਦੋਂ ਤਾਂ ਇਹ ਚੀਜ਼ਾਂ ਕੰਸੀਡਰ ਕਰ ਲੈਂਦੇ ਆ, ਹੈ ਨਾ, ਪਰ ਹੁਣ ਉਹਨਾਂ ਨੂੰ ਕਿਉਂ ਇੱਦਾਂ ਲੱਗਦਾ ਕਿ ਉਹਨਾਂ ਦੇ ਜੋਬਾਂ ਜਾਂ ਹੋਰ ਚੀਜ਼ਾਂ ਵਾਸਤੇ ਉਹਨਾਂ ਨੂੰ ਪ੍ਰੋਬਲਮ ਆ ਰਹੀ ਹੈ, ਇਸ ਬਾਰੇ ਥੋੜ੍ਹਾ ਸਾਨੂੰ ਹੋਰ ਡਿਟੇਲ ਦੱਸੋ।
ਮੈਂ ਤੁਹਾਨੂੰ ਦੱਸਦਾ, ਜਿਹੜੇ ਵੀਜ਼ੇ ਦੇਣੇ ਆ ਬਾਹਰਲੇ ਦੇਸ਼ਾਂ ਤੋਂ ਲੋਕਾਂ ਨੂੰ ਸੱਦਣਾ ਟਰੇਡ ਲਈ, ਪੜ੍ਹਨ ਲਈ, ਇਹ ਸਰਕਾਰ ਦੇ ਫੈਸਲੇ ਨੇ।
ਹਾਂਜੀ, ਉਹੀ ਮੈਂ ਕਹਿ ਰਿਹਾ।
ਜਿਹੜਾ ਪ੍ਰੋਟੈਸਟ ਆ ਉਹ ਪਬਲਿਕ ਕਰ ਰਹੀ ਹੈ।
ਨਹੀਂ, ਪਰ ਉਹ ਸਰਕਾਰ ਨੂੰ ਕਰ ਰਹੀ ਹੈ ਨਾ।
ਹਾਂ, ਦੇਖੋ, ਜਿਵੇਂ ਹੁਣ ਵੀ ਆ, ਤੁਹਾਨੂੰ ਕੀ ਲੱਗਦਾ ਵੀ ਆ ਪ੍ਰੋਟੈਸਟ ਹੋਣ ਨਾਲ ਫੈਸਲੇ ਬਦਲ ਜਾਣਗੇ?
ਹਾਂ ਅੱਛਾ, ਤੁਸੀਂ ਕਹਿੰਦੇ ਹਜੇ ਕੋਈ ਟੈਨਸ਼ਨ ਹੈ।
ਐਦਾਂ ਨਹੀਂ ਹੁੰਦਾ। ਦੇਖੋ, ਪ੍ਰੋਟੈਸਟ ਤਾਂ ਕਿੰਨੇ ਸਾਲਾਂ ਤੋਂ,
ਚਲੋ ਆਪਣਾ ਉਹ ਮੰਗ ਰੱਖ ਰਹੇ ਆ, ਗਾਂਹ ਅਪਰੂਵ ਕਰਨੀ ਨਹੀਂ ਕਰਨੀ ਜੋ ਵੀ ਡਿਸੀਜਨ ਹੈ।
ਦੇਖੋ ਕਿੰਨੇ ਸਾਲਾਂ ਤੋਂ ਕਿੰਨੀਆਂ ਕਮਿਊਨਿਟੀਆਂ ਵੱਖਰੇ ਦੇਸ਼ ਮੰਗ ਰਹੀਆਂ ਨੇ, ਮਿਲ ਗਏ?
ਹੂੰ ਬਿਲਕੁਲ, ਹਾਂ, ਚੱਲੀ ਜਾਂਦਾ।
ਨਹੀਂ ਨਾ ਮਿਲੇ।
ਹਾਂ
ਕਿੰਨੇ ਸਾਲਾਂ ਤੋਂ ਕਿੰਨੇ ਸੰਘਰਸ਼ ਚੱਲ ਰਹੇ ਨੇ, ਉਹ ਨਹੀਂ ਅਧਿਕਾਰ ਮਿਲੇ, ਹਨਾ।
ਹਾਂ
ਜਿਵੇਂ ਓਰੀਜਨਲ ਪੀਪਲ ਹੀ ਆ, ਉਹ ਨਹੀਂ ਰਾਈਟ ਮੰਗ ਰਹੇ, ਉਹਨਾਂ ਨੂੰ ਮਿਲ ਗਏ ਇੱਥੇ।
ਹੂੰ ਬਿਲਕੁਲ, ਹਾਂ
ਇਹ ਇੱਕ ਦਿਨ 'ਚ ਨਹੀਂ ਕੁਛ ਹੁੰਦਾ, ਹਨਾ। ਕੁਛ ਮਾੜੀ ਮੋਟੀ ਕੋਈ ਚੇਂਜਸ ਹੋ ਸਕਦੀ ਹੈ ਕੋਈ, ਜੇ ਆਪਾਂ ਕਹੀਏ ਨਾ ਵੀ ਇੱਕਦਮ ਹੀ ਵੀ ਜਿਵੇਂ ਕੋਵਿਡ ਦੌਰਾਨ ਬਾਰਡਰ ਬੰਦ ਕਰ ਦਿੱਤੇ ਗਏ ਸੀ, ਇੱਦਾਂ ਕੁਛ ਨਹੀਂ ਹੋਣਾਗਾ।
ਹਾਂ ਹਾਂ ਹਾਂ,
ਹਾਂ, ਥੋੜ੍ਹਾ ਮੋਟਾ ਜ਼ਰੂਰ ਇਸ ਗੱਲ ਦਾ ਅਸਰ ਹੋਊਗਾ ਵੀ ਸਰਕਾਰ ਉਹਦੇ ਬਾਰੇ ਵਿਚਾਰ ਕਰੂਗੀ ਜਾਂ ਇਹਨਾਂ ਨੂੰ ਕੁਛ ਹੋਰ ਸਹੂਲਤਾਂ ਦੇਣ ਬਾਰੇ ਸੋਚੂਗੀ, ਕੁਛ ਨਾ ਕੁਛ ਮਾੜੀ ਮੋਟੀ ਕੋਈ, ਜੇ ਆਪਾਂ ਕਹੀਏ ਵੀ ਜਮਾਂ ਹੀ ਪਾਸਾ ਪਲਟ ਜੂਗਾ, ਇੱਦਾਂ ਦੀ ਕੋਈ ਗੱਲ ਨਹੀਂ ਹੋਣੀ।
ਇੰਪੈਕਟ ਪਊਗਾ
ਜਿਹੜੀ ਤੁਸੀਂ ਕਹਿੰਦੇ ਵੀ ਪੰਜਾਬ ਦੇ ਵਿੱਚ ਉਹ ਟ੍ਰੇਨ ਚੜ੍ਹ ਕੇ ਆ ਜਾਂਦੇ ਨੇ, ਹੈ ਨਾ, ਦੇਖੋ ਉਹ ਵੀ ਲੇਬਰ ਦੀ, ਮੈਂ ਤੁਹਾਨੂੰ ਦੱਸਦਾ ਵੀ ਪੰਜਾਬ ਦੇ ਵਿੱਚ ਜਦੋਂ ਦੂਜੀਆਂ ਸਟੇਟਾਂ ਤੋਂ ਲੇਬਰ ਆਉਂਦੀ ਹੈ, ਹੈ ਨਾ, ਅਤੇ ਟਰੈਕਟਰ ਟਰਾਲੀਆਂ ਲੈ ਕੇ ਟ੍ਰੇਨ ਸਟੇਸ਼ਨਾਂ 'ਤੇ ਪਹੁੰਚਦੇ ਤਾਂ ਆਪਣੇ ਕਿਸਾਨ ਹੀ ਆ, ਉਹਨਾਂ ਨੂੰ ਲੈ ਕੇ ਆਉਂਦੇ ਆ,
ਜਦੋਂ, ਕਿਉਂਕਿ ਆਪਣੇ ਬੰਦੇ ਬਾਹਰ ਆ ਗਏ।
ਹੈ ਨਾ, ਉਹਨਾਂ ਨੂੰ ਰਿਹਾਇਸ਼ ਦਿੰਦੇ ਆ, ਚਾਹੇ ਪਹਿਲਾਂ ਮੋਟਰਾਂ 'ਤੇ ਦਿੰਦੇ ਸੀ, ਹੁਣ ਬਾਹਰਲੇ ਘਰਾਂ 'ਚ ਦੇ ਦਿੰਦੇ ਆ, ਹੁਣ ਤਾਂ ਕੋਠੀਆਂ 'ਚ ਬੈਠੇ ਨੇ, ਹੈ ਨਾ, ਕਿਉਂਕਿ ਆਪਣੇ ਨੌਜਵਾਨ ਤਾਂ ਬਾਹਰ ਆ ਗਏ।
ਐਮਪੀ ਬਣ ਗਏ ਹੁਣ ਤਾਂ।
ਦੂਸਰੀ ਗੱਲ, ਜਿਹੜੇ ਸਾਲ ਲੇਬਰ ਨਹੀਂ ਆਉਂਦੀ ਬਾਹਰੋਂ, ਤੇ ਕਿਸਾਨਾਂ ਨੂੰ ਪੁੱਛੋ ਵੀ ਕੀ ਹਾਲ ਹੁੰਦਾ, ਹੈ ਨਾ, ਵੀ ਝੋਨਾ ਲਵਾਉਣ ਵੇਲੇ ਕੀ ਕੀ ਹਾਲ ਹੁੰਦਾ, ਜਾਂ ਜੇ ਕਣਕ ਹੱਥੀਂ ਵੱਢਣੀ ਆ ਤਾਂ ਕੀ ਹਾਲ ਹੁੰਦਾ, ਹੈ ਨਾ।
ਬਿਲਕੁਲ, ਹਾਂ ਹਾਂ, ਨਾ ਕੀ ਹਾਲ ਹੁੰਦਾ ਹੈ।
ਇਹ ਸਾਰਾ ਪ੍ਰੋਸੈਸ ਆ। ਦੇਖੋ, ਲੋੜ ਕਾਢ ਦੀ ਮਾਂ, ਜੇ ਆਪਾਂ ਕਹੀਏ ਵੀ ਲੇਬਰ ਧੱਕੇ ਨਾਲ ਪੰਜਾਬ 'ਚ ਆਈ ਆ, ਨਹੀਂ ਆਈ, ਪੰਜਾਬ ਨੂੰ ਵੀ ਉਹਦੀ ਲੋੜ ਸੀ, ਹੈ ਨਾ।
ਹਾਂ, ਨਹੀਂ ਲੋੜ ਸੀ ਦੋਨੇ ਪਾਸੇ, ਹਾਂ ਤਾੜੀ, ਹਾਂ
ਇਵੇਂ ਜਿਹੜੇ ਇਹ ਦੂਸਰੀਆਂ ਕੰਟਰੀਆਂ ਨੇ, ਦੇਖੋ ਹੁਣ ਤੁਸੀਂ ਨਿਗਾਹ ਮਾਰ ਕੇ ਵੇਖ ਲਓ, ਤੁਸੀਂ ਕਿਸੇ ਸਬਰਬ 'ਚ ਗੇੜਾ ਮਾਰੋ, ਕਿੰਨੇ ਪੰਜਾਬੀ, ਕਿੰਨੇ ਸ਼੍ਰੀਲੰਕਨ, ਭੂਟਾਨੀ, ਨੇਪਾਲੀ ਕੰਮ ਕਰ ਰਹੇ ਨੇ, ਕਿੰਨਾ ਕੁਛ ਹੈ ਨਾ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ
ਇਹ ਸਿਸਟਮ ਬੰਦਿਆਂ ਨਾਲ ਹੀ ਚੱਲਣਾ ਨਾ ਜੀ। ਆਪਾਂ ਵੈਸੇ ਵੀ ਗੱਲ ਕਰਦੇ ਹੁੰਦੇ ਹਾਂ ਵੀ ਕੋਈ ਵੀ ਕੰਮ ਕਰਨਾ ਬੰਦਿਆਂ ਨਾਲ ਹੀ ਕਰਨਾ ਜੀ, ਅਸੀਂ ਬੰਦਿਆਂ ਦੇ ਨਾਲ ਹੀ ਸੋਭਦੇ ਹਾਂ।
ਬਿਲਕੁਲ ਬਿਲਕੁਲ,
ਸੋਭਦੇ ਦਾ ਮਤਲਬ ਇਹ ਹੈ ਦੇਸ਼ ਦਾ ਜਿਹੜਾ ਸਿਸਟਮ ਚੱਲਣਾ ਉਹ ਲੋਕਾਂ ਨਾਲ ਹੀ ਚੱਲਣਾ।
ਹੂੰ ਬਿਲਕੁਲ,
ਇੱਦਾਂ ਇੱਕੋ ਦਮ ਕੁਛ ਨਹੀਂ ਹੋਣਾ। ਹਾਂ, ਕੁਛ ਉਹਨਾਂ ਨੂੰ ਜਿਵੇਂ ਕੋਈ ਨਾ ਕੋਈ ਕਹਿੰਦੇ ਹੁੰਦੇ ਆ ਵੀ ਬਿਨਾਂ ਰੋਏ ਤੋਂ ਤਾਂ ਮਾਂ ਵੀ ਦੁੱਧ ਨਹੀਂ ਚੁੰਘਾਉਂਦੀ, ਹੈ ਨਾ, ਉਹ ਜੇ ਆਪਦਾ ਪ੍ਰੋਟੈਸਟ ਕਰਨਗੇ ਕੁਛ ਨਾ ਕੁਛ ਹੋਰ ਉਹਨਾਂ ਦੇ ਲਈ, ਜਿਵੇਂ ਪਹਿਲਾਂ ਹੀ ਇਹਨਾਂ ਨੇ ਸਿਟੀਜ਼ਨ ਲਈ ਆਪਦੀਆਂ ਗੌਰਮੈਂਟ ਜੋਬਸ ਰੱਖੀਆਂ ਵੀਆਂ, ਹੈ ਨਾ, ਆਪਣੇ PR ਲਈ ਹਰ ਕੈਟਾਗਰੀ ਰੱਖੀ ਵੀ ਆ, ਹੈ ਨਾ।
ਹਾਂ ਹਾਂ, ਤੇ ਸ਼ਾਇਦ ਕੋਈ ਰਾਖਵਾਂਪਨ ਰੱਖ ਦੇਣ, ਹੈ ਨਾ।
ਹਾਂ, ਵੀ ਕੁਛ ਹੋ ਸਕਦਾ, ਪਰ ਜੇ ਕਹੀਏ ਵੀ ਜਮਾਂ ਹੀ ਕੋਈ ਪਾਸਾ ਪਲਟ ਜੂ, ਇੱਦਾਂ ਦੀ ਕੋਈ ਗੱਲ ਹੋਣ ਵਾਲੀ ਨਹੀਂ।
ਬਿਲਕੁਲ,
ਦੂਸਰੀ ਗੱਲ, ਉਹਨਾਂ ਦਾ ਦੇਸ਼ ਆ, ਉਹ ਇੱਥੋਂ ਦੇ ਜੰਪਲ ਨੇ, ਇੱਥੇ ਜੰਮੇ ਪਲੇ ਜਵਾਨ ਹੋਏ ਆ, ਉਹਨਾਂ ਦਾ ਅਧਿਕਾਰ ਆ, ਤੇ ਉਹ ਕੋਈ ਆਪਣੇ ਲੋਕਾਂ ਮੂਹਰੇ ਤਾਂ ਪ੍ਰੋਟੈਸਟ ਕਰ ਨਹੀਂ ਰਹੇ, ਉਹ ਆਪਦੀ ਸਰਕਾਰ ਮੂਹਰੇ ਕਰ ਰਹੇ ਆ ਨਾ।
ਹਾਂ, ਉਹਨਾਂ ਦਾ ਅਧਿਕਾਰ ਹੈ, ਹਾਂ ਸਰਕਾਰ ਨੂੰ,
ਸਰਕਾਰ ਮੂਹਰੇ ਪ੍ਰੋਟੈਸਟ ਕੋਈ ਵੀ ਕਰ ਸਕਦਾ। ਦੇਖੋ, ਆਪਾਂ ਪ੍ਰੋਟੈਸਟ ਦੀ ਸਭ ਤੋਂ ਵੱਡੀ ਉਦਾਹਰਨ ਆ ਵੀ ਭਾਰਤ ਦੇ ਵਿੱਚ ਕਿਸਾਨੀ ਸੰਘਰਸ਼ ਹੋਇਆ।
ਹਾਂ
ਮੈਨੂੰ ਦੱਸੋ ਵੀ ਕਿਸਾਨਾਂ ਨੇ ਕਿਸੇ ਨੂੰ ਕੀ ਕਿਹਾ?
ਹਾਂ,
ਕਿਸੇ ਨੂੰ ਕੁਛ ਨਹੀਂ ਕਿਹਾ। ਹਾਂ, ਜਿੱਥੇ ਕਿਤੇ ਮਾੜੀ ਮੋਟੀ ਪ੍ਰੋਬਲਮ ਆਈ, ਉੱਥੇ ਆਈ ਜਿੱਥੇ ਕਿਸਾਨ ਮੋਰਚੇ 'ਚ, ਕਿਸਾਨਾਂ ਦੀ ਐਜੀਟੇਸ਼ਨ 'ਚ ਲੋਕਾਂ ਨੇ ਜਾ ਕੇ ਖੁਦ ਪੰਗਾ ਲਿਆ, ਹਨਾ।
ਬਿਲਕੁਲ, ਅਦਰਵਾਈਜ਼ ਤਾਂ ਸ਼ਾਂਤਮਈ ਸੀਗਾ।
ਹਾਂ, ਇਵੇਂ ਇਹਨਾਂ ਦਾ ਜਿਹੜਾ ਪ੍ਰੋਟੈਸਟ ਆ, ਜਿਹੜੀ ਗੱਲ ਸਮਝ ਵਾਲੀ ਆ, ਹਨਾ, ਵੀ ਤਕਰੀਬਨ ਲਗਭਗ ਰੂਟ ਪਹਿਲਾਂ ਅਨਾਉਂਸ ਹੋ ਜਾਣੇ ਵੀ ਇਸ ਰੂਟ ਤੇ ਪ੍ਰੋਟੈਸਟ ਕਰ ਰਹੇ ਆ, ਇਸ ਰੂਟ ਤੇ ਪ੍ਰੋਟੈਸਟ ਕਰ ਰਹੇ ਆ।
ਹਾਂਜੀ,
ਜੇ ਤੁਹਾਡਾ ਸਰਦਾ ਉਸ ਰੂਟ ਤੇ ਨਾ ਜਾਓ, ਜ਼ਰੂਰੀ ਤਾਂ ਨਹੀਂ ਆਪਾਂ ਉਸ ਰੂਟ ਤੇ ਹੀ ਜਾਣਾ, ਹਨਾ।
ਬਿਲਕੁਲ। ਮੇਰਾ ਅਗਲਾ ਕੁਐਸਚਨ ਇਹੀ ਸੀਗਾ ਜਿਹੜਾ ਤੁਸੀਂ ਸ਼ੁਰੂ ਕੀਤਾ ਕਿ ਤੁਹਾਡੇ ਅਕੋਰਡਿੰਗ, ਕਿਉਂਕਿ ਤੁਹਾਡਾ ਪੋਲੀਟੀਕਲ ਕੈਰੀਅਰ ਵੀ ਰਿਹਾ ਹੈ ਨਾ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ, ਤੁਹਾਡੇ ਅਕੋਰਡਿੰਗ ਜਿਹੜੀ ਆਪਣੀ ਜਨਰੇਸ਼ਨ ਹੈ ਜਾਂ ਆਪਣੇ ਲੋਕ ਹੈ ਇੱਥੋਂ ਦੇ, ਹੈ ਨਾ, ਉਹਨਾਂ ਦੇ ਨਾ ਮਨ 'ਚ ਬੜੀ ਵੱਡੀ ਕਨਫਿਊਜ਼ਨ ਹੈ ਕਿ ਇਹ ਜਿਹੜਾ ਪ੍ਰੋਟੈਸਟ ਹੈ ਇਹ ਜੋਬ ਰਿਲੇਟਡ ਹੈ ਕਿ ਉਹਨਾਂ ਦੇ ਅਸੀਂ ਜੋਬਸ ਖਾ ਰਹੇ ਹਾਂ ਜਾਂ ਕੋਈ ਹੋਰ ਚੀਜ਼ ਨਾਲ ਅਸੀਂ ਉਹਨਾਂ ਨੂੰ ਡੋਮੀਨੇਟ ਹੋ ਰਹੇ ਹਾਂ। ਇਸ ਪ੍ਰੋਟੈਸਟ ਦੇ ਅਕੋਰਡਿੰਗ 31 ਅਗਸਤ ਨੂੰ ਅਸੀਂ ਕੀ ਕਰ ਸਕਦੇ ਹਾਂ, ਸਾਡੀਆਂ ਕੀ ਜ਼ਿੰਮੇਵਾਰੀਆਂ, ਅਸੀਂ ਕੀ ਚੀਜ਼ ਕਰ ਸਕਦੇ ਹਾਂ, ਕੀ ਚੀਜ਼ ਅਵੋਇਡ ਕਰ ਸਕਦੇ ਹਾਂ, ਸਾਨੂੰ ਘਰੇ ਰਹਿਣਾ ਚਾਹੀਦਾ, ਸਾਨੂੰ ਬਾਹਰ ਜਾਣਾ ਚਾਹੀਦਾ, ਸਾਨੂੰ ਜੋਬ ਤੋਂ ਛੁੱਟੀ ਲੈਣੀ ਚਾਹੀਦੀ ਹੈ, ਕੀ ਕਰ ਸਕਦੇ ਹਾਂ ਤੁਹਾਡੇ ਅਕੋਰਡਿੰਗ ਥੋੜ੍ਹਾ ਦੱਸੋ ਸਾਨੂੰ ਕਿ ਉਸ ਦੇ ਦੌਰਾਨ ਸਾਡੀਆਂ ਕੀ ਕੀ ਜ਼ਿੰਮੇਵਾਰੀਆਂ ਨੇ।
ਇੱਕ ਨਾ ਪੰਜਾਬੀ ਦੀ ਇੱਕ ਅਖੌਤ ਆ ਵੀ ਦੜ ਵੱਟ ਜ਼ਮਾਨਾ ਕੱਟ ਭਲੇ ਦਿਨ ਆਉਣਗੇ, ਹਨਾ। ਵੀ ਜਦੋਂ ਇਦਾਂ ਦੀ ਕੋਈ ਗੱਲ ਹੋਵੇ, ਹਨਾ, ਵੈਸੇ ਤਾਂ ਕਾਨੂੰਨ ਦੇ ਵਿੱਚ ਰਹਿ ਕੇ ਉਹਨਾਂ ਨੇ ਆਪਦਾ ਪ੍ਰੋਟੈਸਟ ਕਰਨਾ, ਹਨਾ, ਪੂਰੀ ਸਿਕਿਉਰਿਟੀ ਹੋਊਗੀ, ਪੂਰਾ ਸਿਸਟਮ ਹੋਊ, ਸਰਕਾਰ ਦੇ ਧਿਆਨ 'ਚ ਆ ਵੀ ਕਿੱਥੋਂ ਪ੍ਰੋਟੈਸਟ ਸ਼ੁਰੂ ਹੋਣਾ, ਕਿੱਥੋਂ ਤੱਕ ਜਾਣਾ।
ਬਿਲਕੁਲ,
ਪਰ ਇੱਕ ਨਾਲ ਸ਼ਬਦ ਮੈਂ ਮੌਬ ਜੋੜਦਾ, ਹਨਾ।
ਹਾਂਜੀ,
ਮੌਬ ਪੂਰੀ ਦੁਨੀਆ 'ਤੇ ਕਿਤੇ ਵੀ ਹੋਵੇ, ਹਮੇਸ਼ਾ ਉਸ ਪ੍ਰੋਟੈਸਟ ਤੋਂ ਥੋੜ੍ਹਾ ਜਿਹਾ ਪਾਸਾ ਵੱਟ ਕੇ ਚੱਲਣਾ ਚਾਹੀਦਾ, ਹਨਾ।
ਅਵੋਇਡ ਕੀਤਾ ਜਾ ਸਕਦਾ। ਹਾਂ,
ਵੀ ਜਦੋਂ ਉਹ ਸਰਕਾਰ ਮੂਹਰੇ ਆਪਦੀ ਮੰਗ ਰੱਖ ਰਹੇ ਆ ਤੇ ਰੱਖ ਲੈਣ ਦਿਓ, ਹਨਾ, ਆਪਾਂ ਰੱਖਣ ਤੋਂ ਨਹੀਂ ਰੋਕ ਸਕਦੇ।
ਬਿਲਕੁਲ, ਰੱਖ ਲੈਣ।
ਜੇ ਮੰਨ ਲਓ ਉਸ ਰੂਟ 'ਤੇ ਜਾਇਆ ਬਿਨਾਂ ਆਪਣਾ ਸਰਦਾ ਤੇ ਸਾਰ ਲੈਣਾ ਚਾਹੀਦਾ।
ਬਿਲਕੁਲ।
ਜ਼ਰੂਰੀ ਨਹੀਂ ਵੀ ਆਪਾਂ ਮਿੱਥ ਕੇ ਉਹਨਾਂ ਦਾ ਕਰੀਏ ਵੀ ਇਹ ਜੀ ਪ੍ਰੋਟੈਸਟ ਕਰ ਰਹੇ, ਹਜੇ ਉਹ ਆਪਦੀ ਗੱਲ ਰੱਖ ਰਹੇ ਆ, ਹਨਾ।
ਹੋਰ, ਹਾਂ, ਹਜੇ ਹੋਰ ਗੁੱਸਾ ਦਰਾਈ ਉਹਨਾਂ ਨੂੰ ਕਿਸੇ ਐਂਗਲ ਤੋਂ। ਹਾਂ,
ਖਾਸ ਕਰਕੇ ਆਪਾਂ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਹਾਂ, ਸਿੱਖਾਂ ਨਾਲ ਸੰਬੰਧਿਤ ਹਾਂ। ਸਿੱਖ ਕਿੰਨੀ ਐਜੀਟੇਸ਼ਨਸ ਕਰਦੇ ਨੇ ਪੂਰੇ ਵਰਲਡ ਦੇ ਵਿੱਚ ਕਿੱਥੇ ਕਿੱਥੇ, ਹਨਾ, ਤੇ ਕਦੇ ਕਿਸੇ ਨੇ ਕੁਛ ਕਿਹਾ,
ਹੂੰ ਹੂੰ ਬਿਲਕੁਲ।
ਹਨਾ? ਸਰਕਾਰ ਮੂਹਰੇ ਉਹ ਗੱਲ ਰੱਖ ਰਹੇ ਆ, ਜਿਹੜੀ ਸੇਫਟੀ ਆਪਦੀ ਕੋਸ਼ਿਸ਼ ਕਰੋ, ਹਨਾ, ਵੀ ਜਿਹੜੇ ਰੂਟ 'ਤੇ ਪ੍ਰੋਟੈਸਟ ਹੋ ਰਿਹਾ ਉਸ ਰੂਟ 'ਤੇ ਨਾ ਜਾਓ।
ਨਾ ਜਾਇਆ ਜਾਵੇ, ਅਵੋਇਡ ਕੀਤਾ ਜਾਵੇ, ਫਰਕ ਨਹੀਂ ਪੈ ਰਿਹਾ,
ਹਾਂ, ਕੋਈ ਇੱਕ ਦਿਨ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ, ਜੇ ਛੁੱਟੀ ਵੀ ਲੈਣੀ ਪਵੇ ਤਾਂ ਲੈ ਲਓ, ਹਨਾ।
ਤਾਂ ਜੋ ਕਿਸੇ ਕਾਰਨ ਕਰਕੇ ਆਪਾਂ ਉਹ ਚੀਜ਼ ਨੂੰ ਹਾਈਲਾਈਟ ਨਾ ਬਣਾਏ, ਹੈ ਨਾ।
ਹਾਂ, ਵੈਸੇ ਸਰਕਾਰ ਵੀ ਰੂਟ ਚੇਂਜ ਕਰੂਗੀ। ਸਰਕਾਰ ਮੇਰੇ ਖਿਆਲ 'ਚ ਦੇਖੋ ਪੂਰੇ ਸੰਸਾਰ ਦੀਆਂ ਜਿਹੜੀਆਂ ਸਰਕਾਰਾਂ ਜਦੋਂ ਪ੍ਰੋਟੈਸਟ ਹੁੰਦੇ ਨੇ ਜਿੱਥੇ ਵੀ ਕਿਤੇ, ਮੰਨ ਲਓ ਜਿਵੇਂ ਚੱਕਾ ਜਾਮ ਹੁੰਦਾ ਜਾਂ ਪ੍ਰੋਟੈਸਟ ਹੁੰਦਾ, ਕਿਸੇ ਰੋਡ 'ਤੇ ਵੀ ਜਾਂਦੇ ਆ ਤੇ ਸਰਕਾਰ ਉਹਦੇ ਸਪੈਸ਼ਲ ਰੂਟ ਦੱਸ ਦਿੰਦੀ ਆ, ਹਨਾ, ਵੀ ਹਾਂ ਵੀ ਇਸ ਰੋਡ 'ਤੇ ਜਾਣ ਦੀ ਬਜਾਏ ਤੁਸੀਂ ਇੱਧਰ ਦੀ ਜਾ ਸਕਦੇ ਆ।
ਓਕੇ, ਹਾਂ, ਡਿਟੋਰ ਕਰਨਗੇ। ਹਾਂ ਹਾਂ, ਰੋਡ ਬਲੌਕਸ ਕਰਕੇ ਡਿਟੋਰ ਕਰ ਦਿੰਦੇ, ਤੁਸੀਂ ਇੱਧਰ ਤੋਂ ਜਾ,
ਇੱਧਰ ਕੋਈ ਹੁਣ ਇਹ ਪੁਰਾਣਾ ਪੁਰਾਤਨ ਸਮਾਂ ਤਾਂ ਹੈ ਨਹੀਂ ਵੀ ਇੱਕ ਹੀ ਸੜਕ ਆ ਜੀ ਕਿਤੇ ਜਾਣ ਨੂੰ, ਵੀ ਆਪਾਂ ਜੰਗਲਾਂ 'ਚ ਬੈਠੇ ਆ, ਹਨਾ, ਵੀ ਉੱਥੋਂ ਦੀ ਜਾਣਾ।
ਵਿੱਚੋਂ ਦੀ ਲੰਘ ਕੇ ਜਾਣਾ। ਹਾਂ,
ਹੁਣ ਵੀ ਤੁਸੀਂ ਵੇਖੋ, ਮੈਂ ਤੁਹਾਨੂੰ ਦੱਸਦਾ ਵੀ ਪੂਰੇ ਆਲ ਓਵਰ ਆਸਟ੍ਰੇਲੀਆ ਦੇ ਵਿੱਚ ਸਾਰੇ ਕਿਤੇ ਕੰਮ ਚੱਲ ਰਿਹਾ ਹੁੰਦਾ, ਹਨਾ, ਕਦੇ ਕਿਸੇ ਰੋਡ 'ਤੇ, ਕਦੇ ਕਿਸੇ 'ਤੇ, ਹਨਾ।
ਤੇ ਰੋਡਸ ਰੋਕੀਆਂ ਹੁੰਦੀਆਂ, ਤੇ ਆਪਾਂ ਹੁਣ ਵੀ ਤਾਂ ਬਹੁਤ ਵਾਰੀ ਆਪਾਂ ਚੇਂਜ ਕਰਕੇ ਜਾਂਦੇ ਹਾਂ ਜਿਹੜੀ ਵੀ ਮੰਜ਼ਿਲ ਤੇ ਆਪਾਂ ਪਹੁੰਚਣਾ ਹੁੰਦਾ।
ਹੂੰ ਬਿਲਕੁਲ ਬਿਲਕੁਲ।
ਮੈਂ ਨਹੀਂ ਮੰਨਦਾ, ਮੰਨ ਲਓ ਤੁਸੀਂ ਮਹੀਨੇ 'ਚ 25 ਦਿਨ ਆਫਿਸ ਜਾਂਦੇ ਹੋ ਜਾਂ 20 ਦਿਨ ਆਫਿਸ ਜਾਂਦੇ ਹੋ, 20 ਦੇ 20 ਦਿਨ ਤੁਸੀਂ ਸੇਮ ਰੂਟ ਜਾਓ।
ਤਾਂ ਸੇਮ ਸੇਮ ਟੂਰ ਨਾ ਕੋਈ ਹਾਂ, ਡਿਟੋਰ ਚੱਲਦਾ ਹਾਂ,
ਬਹੁਤ ਵਾਰੀ ਹੁੰਦਾ ਜਾਂਦਿਆਂ ਨੂੰ ਉਹ ਰੋਡ ਬਲੌਕ ਕੀਤੀ ਹੁੰਦੀ, ਉਹਦਾ ਕੰਮ ਚੱਲ ਰਿਹਾ ਹੁੰਦਾ ਹਨਾ, ਤੇ ਤੁਸੀਂ ਹੋਰ ਰੂਟ ਥਾਣੀ ਚਲੇ ਜਾਂਦੇ ਆ।
ਬਿਲਕੁਲ,
ਤੇ ਇਹ ਹੱਲ ਹੋ ਸਕਦਾ ਵੀ ਇਹਦੇ ਤੋਂ ਟਾਲਾ ਵੱਟਣਾ ਚਾਹੀਦਾ, ਨਾ ਕਿ ਆਪਾਂ ਵਿੱਚ ਜਾ ਕੇ ਵੱਜੀਏ।
ਹਾਂ, ਬਿਲਕੁਲ ਠੀਕ ਹੈ ਜੀ। ਨਾ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਖੋਸਾ ਸਾਹਿਬ। ਤੇ ਜਾਂਦੇ ਜਾਂਦੇ ਸਾਡੇ ਆਡੀਅੰਸ ਨੂੰ ਕੋਈ ਮੈਸੇਜ ਉਸ ਦਿਨ ਵਾਸਤੇ, ਤਾਂ ਜੋ ਉਹ ਇਹ ਚੀਜ਼ ਨੂੰ ਮੰਨ ਕੇ ਇਸ ਚੀਜ਼ ਤੋਂ ਲੰਘ ਸਕਣ, ਕੋਈ ਜਾਂਦੇ ਜਾਂਦੇ ਤੁਹਾਡਾ ਵੱਲੋਂ ਕੋਈ ਮੈਸੇਜ?
ਉਹਦੇ 'ਚ ਇਹੀ ਹੈ ਜੀ, ਕਹਿੰਦੇ ਨਾ ਤੇਲ ਵੇਖੋ ਤੇਲ ਦੀ ਧਾਰ ਵੇਖੋ।
ਤਿਲ ਦੀ ਧਾਰ। ਹੂੰ
ਪਹਿਲਾਂ ਤਾਂ ਦੇਖੋ ਉਹ ਜੇ ਪ੍ਰੋਟੈਸਟ ਕਰ ਰਹੇ ਨੇ, ਪ੍ਰੋਟੈਸਟ ਨੂੰ ਲੀਗਲੀ ਤਰੀਕੇ ਨਾਲ ਉਹ ਕਰਨਗੇ।
ਬਿਲਕੁਲ,
ਉਸ ਤੋਂ ਬਾਅਦ ਉਹ ਆਪਦੇ ਮੇਰੇ ਖਿਆਲ 'ਚ ਰਿਟਨ 'ਚ ਮੈਮੋਰੰਡਮ ਵੀ ਦੇਣਗੇ, ਉਹ ਕਿਹੜੀਆਂ ਮੱਦਾਂ ਰੱਖਦੇ ਨੇ, ਕਿਹੜੀਆਂ ਚੀਜ਼ਾਂ ਦੀ ਸਰਕਾਰ ਤੋਂ ਡਿਮਾਂਡ ਰੱਖਦੇ ਨੇ, ਉਹਦੇ ਤੇ ਫਿਰ ਆਪਾਂ ਵੀ ਵਰਕਆਊਟ ਕਰ ਸਕਦੇ ਹਾਂ ਹਨਾ, ਵੀ ਉਹ ਕਿਹੜੀ ਕਿਹੜੀ ਚੀਜ਼ ਦੀ ਫਿਰ ਸਰਕਾਰ ਉਹਦੇ ਤੇ ਕੀ ਉਹਨਾਂ 'ਚੋਂ ਮੰਨ ਲਓ ਜੇ ਉਹ 5 ਮੱਦਾਂ ਰੱਖਦੇ ਤੇ 10 ਰੱਖਦੇ ਨੇ, ਕਿੱਦਾਂ ਦੀ ਗੱਲ ਰੱਖਦੇ ਨੇ, ਤੇ ਸਰਕਾਰ ਉਹਦੇ 'ਚੋਂ ਕਿਹੜੀ ਗੱਲ ਦੀ ਸੁਣਵਾਈ ਸ਼ੁਰੂ ਕਰਦੀ ਹੈ, ਕਦੋਂ ਹੁੰਦੀ ਹੈ।
ਹਾਂਜੀ, ਇਹ ਵੀ ਮੈਟਰ ਕਰ। ਬਿਲਕੁਲ ਬਿਲਕੁਲ
ਇਹ ਇੱਕ ਦਿਨ ਦਾ ਪ੍ਰੋਸੈਸ ਨਹੀਂ ਗਾ, ਇਹ ਲੰਮੀਆਂ ਚੌੜੀਆਂ ਗੱਲਾਂ ਨੇ, ਇੱਕ ਦਿਨ 'ਚ ਕੁਛ ਹੀ ਨਹੀਂ ਹੋਣਾ ਹਨਾ।
ਬਿਲਕੁਲ।
ਆਪਾਂ ਨੂੰ ਤੇਲ ਵੇਖੋ ਤੇਲ ਦੀ ਧਾਰ ਵੇਖੋ, ਪਹਿਲਾਂ ਸੀ ਐਂਡ ਵਾਚ 'ਤੇ ਹੀ ਚੱਲਣਾ ਚਾਹੀਦਾ ਵੀ ਉਹਨਾਂ ਦਾ ਪ੍ਰੋਟੈਸਟ ਕਿੱਦਾਂ ਦਾ ਰਹਿੰਦਾ, ਉਹ ਕਿਹੜੇ ਕਿਹੜੇ ਪ੍ਰਸ਼ਨ ਉਹਦੇ 'ਚ ਰੱਖਦੇ ਨੇ ਸਰਕਾਰ ਮੂਹਰੇ, ਸਰਕਾਰ ਉਹਨਾਂ ਦੇ ਕਿਹੜੇ ਪ੍ਰਸ਼ਨਾਂ 'ਤੇ ਵਿਚਾਰ ਕਰਨ ਬਾਰੇ ਉਹਨਾਂ ਨੂੰ ਕੀ ਭਰੋਸਾ ਦਿੰਦੀ ਹੈ, ਕੀ ਟਾਈਮ ਦਿੰਦੀ ਹੈ ਸਰਕਾਰ ਵੀ ਅਸੀਂ ਜੀ ਕਦੋਂ ਵਿਚਾਰ ਸ਼ੁਰੂ ਕਰਾਂਗੇ, ਕੀ ਕਰਾਂਗੇ ਹਨਾ।
ਹੂੰ ਹਾਂਜੀ, ਸੋਚ ਰਹੀ, ਹਾਂ, ਬਿਲਕੁਲ
ਹਾਂ, ਨਿਗਾਹ ਜ਼ਰੂਰ ਰੱਖਣੀ ਚਾਹੀਦੀ ਹੈ, ਸਾਨੂੰ ਜਾਣਕਾਰੀ ਹੋਣੀ ਚਾਹੀਦੀ ਹੈ, ਕਿਉਂਕਿ ਸਾਡੇ ਵਿਦੇਸ਼ੀਆਂ ਨਾਲ ਸੰਬੰਧਿਤ ਇਹ ਮੁੱਦਾ ਹਨਾ।
ਬਿਲਕੁਲ, ਹਾਂ,
ਨਿਗਾਹ ਜ਼ਰੂਰ ਰੱਖੋ, ਉਹਦੇ 'ਤੇ ਧਿਆਨ ਰੱਖੋ ਵੀ ਕੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਪਰ ਡਰਨ ਵਾਲੀ ਵੀ ਕੋਈ ਗੱਲ ਨਹੀਂ ਤੇ ਜਾਣਬੁੱਝ ਕੇ ਉਹਨਾਂ 'ਚ ਪੰਗਾ ਲੈਣ ਦੀ ਵੀ ਕੋਈ ਗੱਲ ਨਹੀਂ, ਕਿਉਂਕਿ ਉਹ ਪ੍ਰੋਟੈਸਟ ਤੁਹਾਡੇ ਬਾਰ ਅੱਗੇ ਆ ਕੇ ਨਹੀਂ ਕਰ ਰਹੇ, ਤੁਹਾਡੇ ਅੱਗੇ ਨਹੀਂ ਕਰ ਰਹੇ, ਉਹ ਆਪਦੀ ਸਰਕਾਰ ਅੱਗੇ ਕਰ ਰਹੇ ਆ।
ਪੰਗੇ ਲੈਣ, ਇਹ ਨਹੀਂ ਝੰਡੇ ਲੈ ਕੇ ਪਹੁੰਚ ਜਾਓ। ਹਾਂ ਹਾਂ,
ਤੇ ਆਪਾਂ ਵੀ ਮੰਨ ਲਓ ਇੱਥੇ ਜਿੰਨੇ ਸਿਟੀਜ਼ਨ ਨੇ, ਜਿੰਨੇ PR ਨੇ, ਜਦੋਂ ਵੀ ਕੋਈ ਮੰਨ ਲਓ ਸਰਕਾਰ ਕਾਨੂੰਨ ਬਣਾਉਂਦੀ ਆ ਜਿਹੜਾ ਆਪਣੇ ਹਿੱਤਾਂ 'ਚ ਨਹੀਂ ਹੁੰਦਾ, ਤੇ ਆਪਣੇ ਵੀ ਤਾਂ ਪ੍ਰੋਟੈਸਟ ਵਰਲਡ ਲੈਵਲ 'ਤੇ ਚੱਲ ਰਹੇ ਹਨ।
ਬਿਲਕੁਲ ਬਿਲਕੁਲ
ਮੰਨ ਲਓ ਸਟੂਡੈਂਟਸ ਵਰਲਡ ਲੈਵਲ 'ਤੇ ਪ੍ਰੋਟੈਸਟ ਕਰਦੇ ਨੇ, ਕਿਤੋਂ ਦੇ ਵੀ ਨੇ, ਵਰਕ ਵੀਜ਼ੇ ਵਾਲੇ ਵੀ ਕਰਦੇ ਨੇ, ਦੂਸਰੇ PR ਵੀ, ਸਿਟੀਜ਼ਨ ਵੀ, ਤੇ ਜਿਹੜੇ ਦੇਖੋ ਜਿਨ੍ਹਾਂ ਕੋਲ ਕੋਈ ਵੀਜ਼ਾ ਵੀ ਨਹੀਂ ਹੁੰਦਾ ਹਨਾ, ਗਲਤ ਤਰੀਕੇ ਨਾਲ ਵੀ ਆਏ ਵੇ ਹੁੰਦੇ ਆ, ਹੱਕ ਤਾਂ ਉਹ ਵੀ ਮੰਗਦੇ ਆ ਵੀ ਅਸੀਂ ਇਨਸਾਨ ਆ ਤੇ ਸਾਨੂੰ ਜਿਉਣ ਦਾ ਹੱਕ ਆ ਤੇ ਸਾਨੂੰ ਇੱਥੇ ਪਨਾਹ ਦਿੱਤੀ ਜਾਵੇ ਹਨਾ, ਪਨਾਹ ਵੀ ਲਈ ਜਾਂਦੀ ਆ।
ਬਿਲਕੁਲ, ਉਹ ਵੀ ਕਰਦੇ ਆ, ਹਾਂ, ਬੋਟ ਤੇ ਬਹਿ ਕੇ, ਹਾਂ ਹਾਂ ਹਾਂ, ਕਾਂ ਸਰਕਾਰ ਦੀ ਜ਼ਿੰਮੇਵਾਰੀ ਉਹ ਕਰਨਾ ਨਹੀਂ ਕਰਨਾ ਉਹਨਾਂ ਨੂੰ ਸੋਚਣਾ।
ਸੋ ਹਾਂ, ਉਹ ਇਹ ਇੱਕ ਦਿਨ ਦਾ ਕੰਮ ਨਹੀਂ ਗਾ, ਪਰ ਆਪਣਾ ਯਾਨੀ ਕਿ ਮੇਰਾ ਇਹੀ ਸੁਝਾਅ ਵੀ ਤੇਲ ਵੇਖੋ ਤੇਲ ਦੀ ਧਾਰ ਵੇਖੋ, ਟਾਲਾ ਜਿੰਨਾ ਵੱਟਿਆ ਜਾਂਦਾ ਵੱਟੋ, ਤੇ ਸਿਸਟਮ ਨੂੰ ਸਮਝ ਤੁਹਾਨੂੰ ਸਾਰੀ ਹੋਣੀ ਚਾਹੀਦੀ ਆ, ਉਹਦਾ ਪਾਰਟ ਬਣਨ ਦੀ ਬਜਾਏ ਨਿਗਾਹ ਜ਼ਰੂਰ ਰੱਖੋ ਵੀ ਕੀ ਡਿਮਾਂਡ ਕਰ ਰਹੇ ਆ, ਕਿਹੜੇ ਰੂਟ 'ਤੇ ਜਾ ਰਹੇ ਆ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ, ਤੇ ਉਸ ਤੋਂ ਬਾਅਦ ਸਰਕਾਰ ਉਹਦਾ ਕੀ ਰਿਐਕਸ਼ਨ ਕਰਦੀ ਆ, ਤੇ ਫਿਰ ਵੇਖੋ, ਆਪਾਂ ਇਕੱਲਾ ਪੰਜਾਬੀ ਜਾਂ ਸਿੱਖ ਜਾਂ ਪੰਜਾਬ ਭਾਰਤ ਵਾਲੇ ਨਹੀਂ, ਬਾਕੀ ਦੇਸ਼ਾਂ ਵਾਲੇ ਵੀ ਆ।
ਹਾਂ, ਵੱਟੋ, ਹਾਂ, ਬਹੁਤ ਖੂਬ, ਹਾਂ
ਤੇ ਕੋਈ ਇਹ ਇੱਕ ਦਿਨ ਦਾ ਜਾਂ ਇੱਕ ਮਿੰਟ ਦਾ ਕੰਮ ਨਹੀਂ, ਇਹ ਲੰਮਾ ਚੌੜਾ ਪ੍ਰੋਸੈਸ ਆ। ਇਹ ਕਾਹਲੇ ਨਹੀਂ ਪੈਣ ਦੀ ਲੋੜ ਵੀ ਅਸੀਂ ਕਹੀਏ ਵੀ ਪਤਾ ਨਹੀਂ ਕੀ ਹੋ ਜਾਣਾ, ਪਤਾ ਨਹੀਂ ਕੀ, ਕੁਛ ਨਹੀਂ, ਇੱਕਦਮ ਕੁਛ ਨਹੀਂ ਹੋਣਾ।
ਬਿਲਕੁਲ, ਹਾਂ ਠੀਕ ਹੈ, ਬਹੁਤ ਖੂਬ। ਮੈਨੂੰ ਲੱਗਦਾ ਦੋਸਤੋ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ, ਪਰ ਫਿਰ ਵੀ ਤੁਹਾਨੂੰ ਕਿਸੇ ਪ੍ਰਕਾਰ ਦੀ ਕੁਐਰੀ ਹੈ ਤੁਸੀਂ ਕਮੈਂਟ ਛੱਡ ਸਕਦੇ ਹੋ, ਅਸੀਂ ਐਪਰੋਪ੍ਰੀਏਟ ਨਾਲ ਟੀਮ ਨਾਲ ਡਿਸਕਸ ਕਰਕੇ ਤੁਹਾਨੂੰ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗੇ। ਪਰ ਮੇਰੇ ਵੱਲੋਂ ਤੇ ਖੋਸਾ ਸਾਹਿਬ ਵੱਲੋਂ ਅਸੀਂ ਹੁਣ ਇਹ podcast ਖਤਮ ਕਰਦੇ ਹਾਂ ਜੀ, ਤੇ ਅਸੀਂ ਦੋਨੇ ਰਲ ਕੇ ਫਤਿਹ ਬੁਲਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।